ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੈਜਾਵੰਤੀ ਮਹੱਲਾ ਨੌਵਾਂ। ਬੀਤ ਜਾਹੈ ਬੀਤ ਜਾਹੈ ਜਨਮ ਅਕਾਜ ਹੈ ਰੇ। ਨਿਸ ਦਿਨ ਸੁਣ ਕੈ ਪੁਰਾਨ ਸਮਝਤ ਨਹਰੇ ਅਜਾਣ। ਕਾਲ ਤੋ ਪਹੁੰਚਿਓ ਆਨ, ਕਹਾ ਜੈਸੇ ਭਾਜ ਰੇ। ਬੀਤ ਜਾਹੈ ਬੀਤ ਜਾਹੈ ਜਨਮ ਅਕਾਜ ਰੇ। ਨਿਸ ਦਿਨ ਸੁਣ ਕੈ ਪੁਰਾਨ ਸਮਝਤ ਨਹਰੇ ਅਜਾਣ। ਕਾਲ ਤੋ ਪਹੁੰਚਿਓ ਆਨ ਕਹਾ ਜਹ ਭਾਜ ਰੇ। ਰਹਾਉ। ਅਸਥਿਰ ਜੋ ਮਾਨਿਓ ਦੇਹ, ਸੋ ਸੋ ਤਉ ਤੇਰੋ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਿਆਨ, ਜਗ ਮਹਿ ਬਿਰਾਜ ਰੇ।
ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਣ। ਨਾਨਕ ਜਨ ਇਹ ਬਖਾਨ, ਜਗ ਮਹਿ ਬਿਰਾਜ ਰੇ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ। ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖ ਬਾਬਾ ਸੁਖਚੈਨ ਦਾਸ ਜੀਆਂ ਦੇ ਇਸ ਪਾਵਨ ਸਥਾਨ ਤੇ ਆਪ ਸਭ ਸੰਗਤਾਂ ਪਹੁੰਚ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਾਜ਼ੂਰੀ ਅੰਦਰ ਬੈਠ ਕਰਕੇ ਅੰਮ੍ਰਿਤ ਵੇਲੇ ਤੋਂ ਹਰ ਜਸ ਸਰਵਣ ਕਰ ਰਹੇ ਹੋ। ਪਿਛਲੇ ਕੁਛ ਦਿਨਾਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਆਪਾਂ ਸਰਵਣ ਕਰ ਰਹੇ ਹਾਂ। ਰਾਗ ਜੈਜਾਵੰਤੀ ਦੇ ਪਾਵਨ ਸ਼ਲੋਕ, ਇਹਨਾਂ ਨੂੰ ਆਪਾਂ ਕੱਲ੍ਹ ਦੇ ਦੀਵਾਨ ਸਮੇਂ ਤੀਸਰੇ ਸ਼ਲੋਕ ਤੱਕ ਦੇ ਪਾਠ, ਉਹਨਾਂ ਦੇ ਅੱਖਰੀ ਅਰਥ ਸਰਵਣ ਕੀਤੇ ਸਨ। ਇਸ ਵਕਤ ਜੈਜਾਵੰਤੀ ਰਾਗ ਦੇ ਚੌਥੇ ਸ਼ਲੋਕ ਦੇ ਪਾਠ ਨੂੰ ਆਪਾਂ ਸਰਵਣ ਕੀਤਾ। ਇਹ ਸ਼ਲੋਕ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਤੇਰਾਂ ਸੌ ਬਵੰਜਾ ਤੇ ਪ੍ਰਾਰੰਭ ਹੈ, ਤੇਰਾਂ ਸੌ ਤਰਵੰਜਾ ਅੰਗ ਤੇ ਇਸ ਸ਼ਲੋਕ ਦੀ ਸੰਪੂਰਨਤਾ ਹੈ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰਦੇਵ ਦੀ ਸਾਨੇ ਮਰਫਤੇ ਪ੍ਰਵਾਨ ਕਰੋ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੈਜਾਵੰਤੀ ਰਾਗ ਦਾ ਨਾਮ ਹੈ। ਮਹੱਲਾ ਨੌਵਾਂ। ਗੁਰੂ ਤੇਗ ਬਹਾਦਰ ਸਾਹਿਬ ਆਪਣੀ ਮੁਬਾਰਕ ਰਸਨਾ ਤੋਂ ਇਹ ਬਚਨ ਸਾਡੀ ਝੋਲੀ ਵਿੱਚ ਪਾ ਰਹੇ ਨੇ। ਬੀਤ ਜਾਹੈ ਬੀਤ ਜਾਹੈ ਜਨਮ ਅਕਾਜ ਰੇ। ਬੀਤ ਜਹ ਜਾਏਗਾ, ਜਾ ਰਿਹਾ ਹੈ, ਕਿਰਿਆਵਾਚਕ। ਬੀਤ ਜਾਏਗਾ, ਬੀਤ ਜਾਏਗਾ ਜਨਮ ਅਕਾਜ ਰੇ। ਇਹ ਜਨਮ ਮਨੁੱਖਾ ਜੀਵਨ ਮਿਲਿਆ, ਮਹਾਰਾਜ ਕਹਿੰਦੇ ਨੇ ਇਹ ਬੀਤ ਜਾਏਗਾ, ਸਮਾਂ ਬੀਤ ਜਾਏਗਾ ਤੇ ਬਿਨਾਂ ਕਾਰਜ ਤੋਂ ਇਹ ਨਿਫਲ ਹੋਏਗਾ, ਇਹਦਾ ਕੋਈ ਫਲ ਨਹੀਂ ਮਿਲੇਗਾ। ਇਹ ਜਨਮ ਅਜਾਈਂ ਚਲਾ ਗਿਆ, ਕਿਉਂਕਿ ਜਿਸ ਕਾਰਜ ਲਈ ਪ੍ਰਭੂ ਨੇ ਭੇਜਿਆ ਉਸ ਕਾਰਜ ਨੂੰ ਸੰਪੂਰਨ ਕਰ ਨਹੀਂ ਪਾਏ। ਇਸ ਜਨਮ ਨੂੰ ਅਸੀਂ ਇਸ ਤਰ੍ਹਾਂ ਇਸ ਮਿਲੇ ਹੋਏ ਵਕਤ ਨੂੰ ਬਤੀਤ ਕਰ ਲਿਆ। ਨਿਸ ਦਿਨ ਸੁਣ ਕੈ ਪੁਰਾਣ ਸਮਝਤ ਨਾਹਰੇ ਅਸਾਂ ਜਾਨ। ਗੁਰਦੇਵ ਦਾ ਬਚਨ ਹੈ ਕਿ ਨਿਸ ਰਾਤ ਦਿਨ, ਨਿਸ ਦਿਨ ਸੁਣ ਕੈ, ਦਿਨ ਤੇ ਰਾਤ ਸੁਣ ਕੇ, ਨਿਸ ਦਿਨ ਸੁਣ ਕੈ, ਦਿਨ ਤੇ ਰਾਤ ਸੁਣ ਕੇ, ਪੁਰਾਣ ਸਮਝਤ ਨਾਹਰੇ ਅਜਾਨ। ਅਜਾਨ ਅਗਿਆਨੀ, ਅਜਾਨ ਬਹੁਤੀ ਸਮਝ ਨਾ ਰੱਖਣ ਵਾਲਾ, ਅਜਾਨ ਜਿਹੜਾ ਕਿਸੇ ਖੇਤਰ ਵਿੱਚ ਕੰਮ ਕਰਦਾ ਹੈ, ਉਹਦੇ ਤੋਂ ਉਹ ਅਜਾਣ ਹੈ, ਉਹਦੇ ਕੋਲ ਉਹਦੀ ਸਮਝ ਨਹੀਂ। ਇਸ ਤਰ੍ਹਾਂ ਗੁਰਦੇਵ ਕਹਿੰਦੇ ਕਿ ਦਿਨ ਤੇ ਰਾਤ ਤੂੰ ਪੁਰਾਣਾਂ ਦੇ ਪਾਠ ਨੂੰ ਸੁਣਨਾ ਹੈ, ਪਰ ਤੂੰ ਸਮਝਦਾ ਨਹੀਂ। ਸੁਣ ਲੈਣਾ ਹੋਰ ਗੱਲ ਹੈ, ਤੇ ਸੁਣ ਕੇ ਮੰਨਣਾ ਹੋਰ ਗੱਲ ਹੈ। ਸੁਣਨਾ ਹੈ ਤੇ ਮੰਨਣਾ ਹੈ, ਸਮਝਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿ ਤੇਰਾ ਸਮਾਂ ਬੀਤ ਜਾਏਗਾ, ਬੀਤ ਜਾਏਗਾ, ਜਨਮ ਏਕਣ ਹੀ ਚਲਿਆ ਜਾਊ। ਨਿਸ ਦਿਨ, ਦਿਨ ਤੇ ਰਾਤ ਪੁਰਾਣਾਂ ਦੇ ਪਾਠ ਤੂੰ ਸੁਣੀ ਜਾਂਦਾ ਹੈ, ਪਰ ਸਮਝਿਆ ਨਹੀਂ ਅਗਿਆਨੀ ਮਨੁੱਖ। ਨਿਸ ਦਿਨ ਸੁਣ ਕੈ ਪੁਰਾਣ, ਸਮਝਤ ਨਾ ਰੇ ਅਜਾਨ। ਅਗਿਆਨੀ, ਤੂੰ ਸਮਝਿਆ ਤੋ ਹੈ ਨਹੀਂ, ਸੁਣੀ ਜਾਂਦਾ। ਕਾਲ ਤੋ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਕਾਲ ਮੌਤ, ਕਾਲ ਸਮਾਂ, ਕਾਲ ਤੋਂ ਪਹੁੰਚਿਓ, ਹੁਣ ਉਸ ਸਮੇਂ ਤੇ ਪਹੁੰਚ ਚੁੱਕੇ ਜਿੱਥੇ ਸਵਾਸਾਂ ਦਾ ਅਖੀਰਲਾ ਪੜਾਅ ਏ, ਸਵਾਸ ਮੁੱਕਣ ਦੇ ਨੇੜੇ ਤੇੜੇ ਨੇ। ਫਿਰ ਉਸ ਤੋਂ ਬਾਅਦ ਸਮੇਂ ਨੇ ਆਪਣੇ ਅਨੁਸਾਰ ਮਨੁੱਖ ਨੂੰ ਇਸ ਪੰਜ ਭੌਤਿਕ ਸਰੀਰ ਵਿੱਚੋਂ ਕੱਢ ਲੈਣਾ ਹੈ। ਉਸ ਆਤਮਾ ਨੇ ਕਿਤੇ ਹੋਰ ਆਕਾਰ ਵਿੱਚ ਪ੍ਰਵੇਸ਼ ਕਰ ਜਾਣਾ ਹੈ, ਕਿਉਂਕਿ ਜਿਹੜਾ ਮਨੁੱਖਾ ਸਰੀਰ ਮਿਲਿਆ, ਇਹ ਮਨੁੱਖਾ ਦੇਹੀ ਮਿਲੀ ਹੈ, ਇਹਦੇ ਵਿੱਚ ਜਿਹੜੇ ਸਵਾਸ ਨੇ ਉਹ ਨਾ ਵੱਧਦੇ ਨੇ ਤੇ ਨਾ ਘਟਦੇ ਨੇ। ਸਵਾਸਾਂ ਦੀ ਪੂਰਤੀ ਤੋਂ ਬਾਅਦ ਇਸ ਮੌਤ ਨੇ ਸਭ ਨੂੰ ਘੇਰ ਲੈਣਾ, ਚਾਹੇ ਉਹ ਕੋਈ ਰਿਸ਼ੀ ਮੁਨੀ ਹੈ, ਅਵਤਾਰੀ ਪੁਰਖ ਵੀ ਨਹੀਂ ਰਹੇ, ਪੈਗੰਬਰ ਵੀ ਨਹੀਂ ਰਹੇ, ਤੋ ਰਹਿਣਾ ਕਿਸੇ ਨੇ ਵੀ ਨਹੀਂ। ਸਤਿਗੁਰੂ ਜੀ ਕਹਿੰਦੇ ਦਿਨ ਤੇ ਰਾਤ ਸੁਣਨਾ ਹੈ ਤੂੰ ਪਾਠ ਪੁਰਾਣ, ਪਰ ਸਮਝਦਾ ਨਹੀਂ ਅਗਿਆਨੀ। ਕਾਲ ਤੋਂ ਪਹੁੰਚਿਓ ਆਨ ਕਹਾ। ਮਹਾਰਾਜ ਕਹਿੰਦੇ ਕਾਲ ਸਮਾਂ ਤੇਰੇ ਨੇੜੇ ਆ ਗਿਆ, ਹੁਣ ਤੈਨੂੰ ਕਿਸੇ ਬੰਨੇ ਉਸ ਸਮੇਂ ਨੇ, ਵਕਤ ਨੇ ਜਾਣ ਨਹੀਂ ਦੇਣਾ।
ਕਿਉਂਕਿ ਵਕਤ ਬੜਾ ਬਲਵਾਨ ਹੈ। ਸਵਾਸ ਮੁੱਕ ਜਾਣ, ਵਕਤ ਆ ਜਾਵੇ, ਉਹ ਥਾਂ ਜਿਸ ਥਾਂ ਤੇ ਸਵਾਸ ਸਮਾਪਤ ਹੋਣੇ ਨੇ, ਇਹ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਣ ਤਾਂ ਫਿਰ ਇਸ ਦੇਹੀ ਨੂੰ ਆਤਮਾ ਛੱਡ ਜਾਂਦੀ ਏ, ਐਸਾ ਆਲਮਾਂ ਦਾ ਕਥਨ ਹੈ। ਗੁਰਦੇਵ ਦਾ ਇਹ ਬਚਨ, ਕਾਲ ਤੋ ਪਹੁੰਚਿਓ ਆਨ ਕਹਾ ਜਹ ਭਾਜ ਰੇ। ਹੁਣ ਤੂੰ ਭੱਜ ਕੇ ਕਿੱਥੇ ਜਾਵੇਂਗਾ? ਜੇ ਕੋਈ ਮੌਤ ਤੋਂ ਬਚਣ ਦਾ ਯਤਨ ਕਰੇ ਤੋ ਸਤਿਗੁਰੂ ਜੀ ਕਹਿੰਦੇ ਤੋ ਐਸਾ ਹੋ ਨਹੀਂ ਸਕਦਾ। ਜਦੋਂ ਇਸ ਵਿਸ਼ੇ ਨੂੰ ਸਮਝਨੇ ਆ ਕਿ ਇਹ ਜਿਹੜੀ ਮੌਤ ਹੈ, ਇਹ ਜਦੋਂ ਆਉਂਦੀ ਹੈ, ਜਿਤਨੇ ਮਰਜ਼ੀ ਯਤਨ ਉਪਰਾਲੇ ਕੀਤੇ ਜਾਣ, ਇਸ ਨੇ ਆਪਣੇ ਕਲਾਵੇ ਵਿੱਚ ਲੈ ਲੈਣਾ ਹੈ, ਇਸ ਸਰੀਰ ਦਾ ਅੰਤ ਹੋ ਜਾਣਾ ਹੈ। ਗੁਰਦੇਵ ਦਾ ਬਚਨ, ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸੈ ਬਿਖਮ ਥਾਨ ਬਸੰਤ ਊਚਾ ਨਾ ਸਿਮਰਤ ਮਰਨ ਕੰਦੰਚੈ, ਹੋਵਤ ਆਗਿਆ ਭਗਵਾਨ ਪੁਰਖੈ। ਮਹਾਰਾਜ ਕਹਿੰਦੇ ਨੇ ਜਦੋਂ ਭਗਵਾਨ ਦੀ ਤੇਰੇ ਉੱਤੇ ਉਸ ਸਮੇਂ ਦੀ ਨਜ਼ਰ ਹੋ ਗਈ ਤੇ ਤੈਨੂੰ ਬੜੇ ਯਤਨ ਕੀਤਿਆਂ ਵੀ ਮੌਤ ਨੇ ਆਪਣੇ ਕਾਬੂ ਵਿੱਚ ਲੈ ਲੈਣਾ। ਅਨੇਕਾਂ ਯਤਨ ਕਰ ਲੈ, ਕੋਸ਼ਿਸ਼ ਕਰ ਲੈ, ਚਾਹੇ ਉੱਚੀ ਥਾਂ ਤੇ ਬੈਠ ਜਾ ਜਿੱਥੇ ਮੌਤ ਨਾ ਆ ਸਕੇ, ਉੱਥੇ ਵੀ ਮੌਤ ਨੇ ਪਹੁੰਚ ਜਾਣਾ ਹੈ। ਇਹ ਵਰਤਾਰਾ ਰੱਬੀ ਹੈ। ਸ਼ਲੋਕ ਸਹਸਕ੍ਰਿਤੀ ਸਿਰਲੇਖ ਹੇਠ ਇਹ ਬਚਨ ਸਤਿਗੁਰਾਂ ਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਦਾ। ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸੈ ਬਿਖਮ ਥਾਨ ਬਸੰਤ ਊਚਾ ਨਾ ਸਿਮਰਤ ਮਰਨ ਕੰਦੰਚਾ, ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਅਕਰ ਖਤਾ ਹੈ। ਜਦੋਂ ਸਮਾਂ ਆ ਗਿਆ ਫਿਰ ਕੀੜੀ ਨੇ ਵੀ ਮੌਤ ਦਾ ਕਾਰਨ ਬਣ ਜਾਣਾ ਹੈ। ਗੁਰਦੇਵ ਕਹਿੰਦੇ ਤੂੰ ਭੱਜ ਕੇ ਕਿੱਥੇ ਜਾਏਗਾ ਜਦੋਂ ਸਮਾਂ ਹੀ ਆ ਗਿਆ। ਰਹਾਉ।
ਰਹਾਉ ਦੇ ਅਰਥ ਨੇ ਰਾ ਰਮਿਆ ਹੋਇਆ ਪ੍ਰਗਟ ਸਰਵ ਵਿਆਪਕ ਹੈ। ਰਹਾਉ ਦੇ ਅਰਥ ਨੇ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਨੇ। ਰਹਾਉ ਦੇ ਅਰਥ ਨੇ ਇਹ ਸ਼ਲੋਕ ਦਾ ਕੇਂਦਰੀ ਭਾਵ ਹੈ। ਰਹਾਉ ਵਿਸ਼ਰਾਮ ਲਾ ਕੇ ਗੁਰਦੇਵ ਉਪਦੇਸ਼ ਬਖਸ਼ਦੇ ਨੇ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਅਸਥਿਰ ਜੋ ਮਾਨਿਓ ਦੇਹ, ਤੂੰ ਜਦੋਂ ਇਸ ਮਨੁੱਖਾ ਦੇਹੀ ਨੂੰ ਇਹ ਮੰਨ ਲਿਆ ਕਿ ਸਦੀਵੀਂ ਰਹੂ। ਅਸਥਿਰ ਜੋ ਮਾਨਿਓ ਦੇਹ, ਜਿਸ ਪੰਜ ਭੂਤਕ ਸਰੀਰ ਨੂੰ, ਦੇਹੀ ਨੂੰ, ਤਨ ਨੂੰ ਤੂੰ ਸਦੀਵੀਂ ਮੰਨ ਲਿਆ ਇੱਥੇ ਰਹੂ, ਐਸਾ ਤੋ ਹੈ ਨਹੀਂ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਮਹਾਰਾਜ ਕਹਿੰਦੇ ਇਹ ਦੇਹੀ ਜਿਹੜੀ ਤੇਰੀ ਹੈ, ਜਿਸ ਤੇ ਤੂੰ ਮਾਣ ਕਰਨਾ ਹੈ, ਉਸ ਦੇਹੀ ਨੇ ਖਾਕ ਹੋ ਜਾਣਾ, ਖੇਹ ਖਾਕ ਹੋ ਜਾਣਾ। ਕਿਉਂਕਿ ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਸਰੀਰ ਨੂੰ ਮ੍ਰਿਤਕ ਕਰਾਰ ਦਿੱਤਾ ਜਾਂਦਾ ਹੈ। ਫਿਰ ਆਪੋ ਆਪਣੇ ਧਰਮ ਦੇ ਅਕੀਦੇ ਅਨੁਸਾਰ ਕੁਝ ਉਸ ਨੂੰ ਸਰੀਰ ਨੂੰ ਦਫਨਾ ਦਿੰਦੇ ਨੇ, ਜੈਸੇ ਇਸਲਾਮ। ਫਿਰ ਅਸੀਂ ਉਹਨੂੰ ਦਾਹ ਸੰਸਕਾਰ ਕਰ ਦਿੰਦੇ ਹਾਂ। ਹਿੰਦੂ ਮਰਿਆਦਾ ਵੀ ਤਨ ਨੂੰ ਦਾਹ ਸੰਸਕਾਰ ਕਰਦੀ ਹੈ। ਇਸਲਾਮ ਉਹ ਮਿੱਟੀ ਵਿੱਚ ਦਬਾ ਦਿੰਦੇ ਨੇ। ਤੋ ਲੱਕੜਾਂ ਦੇ ਉੱਤੇ ਰੱਖਿਆ ਹੋਇਆ ਇਹ ਸਰੀਰ, ਇਹ ਦੇਹੀ ਲੱਕੜਾਂ ਦੇ ਨਾਲ ਹੀ ਰਾਖ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਇਹ ਸਮਝਾ ਰਹੇ ਨੇ ਕਿ ਜਿਸ ਨੂੰ ਤੂੰ ਸਦੀਵੀ ਮੰਨਿਆ, ਉਹ ਦੇਹੀ ਨੂੰ, ਉਹ ਤਾਂ ਇੱਕ ਦਿਨ ਖਾਕ ਹੋ ਜਾਊ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਉਹ ਤਾਂ ਤੇਰੀ ਇੱਕ ਦਿਨ ਖੇਹ ਹੋ ਜਾਊ ਦੇਹੀ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ, ਕਿਉ ਨਾ ਤੂੰ, ਕਿਉ ਨਾ ਹਰ ਕੋ ਨਾਮ ਲੇਹ। ਤੂੰ ਕਿਉਂ ਨਹੀਂ ਹਰੀ ਦਾ ਨਾਮ ਲੈਂਦਾ, ਪਰਮਾਤਮਾ ਦਾ ਨਾਮ ਲੈਂਦਾ? ਕਿਉ ਨਾ ਹਰ ਕੋ ਨਾਮ ਲੇਹ ਮੂਰਖ ਨਿਲਾਜ ਰੇ। ਹੇ ਮੂਰਖ, ਤੈਨੂੰ ਕੋਈ ਲੱਜਿਆ ਨਹੀਂ। ਨਿਲਾਜ ਦਾ ਅਰਥ ਹੈ ਜਿਹਨੂੰ ਕੁਝ ਲੱਜਿਆ ਨਹੀਂ। ਮਹਾਰਾਜ ਕਹਿੰਦੇ ਤੇਰਾ ਦੇਹ ਤਨ ਸਰੀਰ ਕਹਿ ਲੋ, ਪੰਜ ਭੂਤਕ ਆਕਾਰ ਕਹਿ ਲੋ, ਮਹਾਰਾਜ ਕਹਿੰਦੇ ਨੇ ਨੇ ਖਾਕ ਹੋ ਜਾਣਾ ਹੀ, ਤੇ ਤੂੰ ਹਰੀ ਦਾ ਨਾਮ ਕਿਉਂ ਨਹੀਂ ਲੈਂਦਾ ਦੱਸ ਮੂਰਖ ਨਿਲਾਜ। ਇਹ ਲੱਜਿਆ ਤੋਂ ਰਹਿ, ਤੈਨੂੰ ਕੋਈ ਲੱਜਿਆ ਨਹੀਂ ਸਮਾਜ ਦੀ ਆਪਣੀ ਕਿ ਮੈਨੂੰ ਪਰਮਾਤਮਾ ਨੇ ਸਰੀਰ ਦਿੱਤਾ ਤੋ ਮੈਂ ਹੁਣ ਉਹਦਾ ਜਸ ਕਰ ਹੀ ਲਵਾਂ। ਪਰ ਐਸਾ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਮੁਖਾਤਬ ਹੋਏ ਗੁਰਦੇਵ। ਜਿਹੜੇ ਗੁਰਮੁਖ ਜਨ, ਸੰਤ ਜਨ, ਭਗਤ ਜਨ, ਗੁਰਸਿੱਖ ਸੰਗਤਾਂ ਪਾਠ ਕਰਦੀਆਂ ਨੇ, ਉਹਨਾਂ ਦੀ ਸਤਿਗੁਰੂ ਜੀ ਹਾਜ਼ਰੀ ਦਰਗਾਹ ਵਿੱਚ ਪ੍ਰਵਾਨ ਕਰ ਲੈਂਦੇ ਨੇ। ਕਿਉ ਨਾ ਹਰ ਕੋ ਨਾਮ ਲੇਹ ਮੂਰਖ ਨਿਲਾਜ ਰੇ। ਨਿਲਾਜ ਜਿਹਨੂੰ ਲੱਜਿਆ ਨਹੀਂ। ਜੈਜਾਵੰਤੀ ਰਾਗ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਗੁਰਬਾਣੀ, ਰਾਗਾਂ ਦੀ ਤਰਤੀਬ ਵਿੱਚ ਇਕੱਤੀਵਾਂ ਰਾਗ ਅਤੇ ਇਸ ਦੇ ਸ਼ਲੋਕ ਚਾਰ, ਚੌਥੇ ਸ਼ਲੋਕ ਦਾ ਅਖੀਰਲਾ ਪਦਾ ਜੈਜਾਵੰਤੀ ਰਾਗ ਦੇ ਚਾਰੇ ਸ਼ਲੋਕ ਉਹਨਾਂ ਦੇ ਅੱਖਰੀ ਅਰਥ ਆਪਾਂ ਸਰਵਣ ਕਰ ਲਏ। ਹੁਣ ਇਹ ਅਖੀਰਲਾ ਬੰਦ ਰਹਿ ਗਿਆ ਹੈ, ਆਓ ਸਰਵਣ ਕਰੀਏ। ਰਾਮ ਭਗਤ ਹੀਏ ਆਨ, ਛਾੜ ਦੀਤੈ ਮਨ ਕੋ ਮਾਨ। ਨਾਨਕ ਜਨ ਇਹ ਵਖਿਆਨ, ਜਗ ਮਹਿ ਵਿਰਾਜ ਰੇ। ਰਾਮ ਭਗਤ ਹੀਏ ਆਨ, ਰਮੇ ਹੋਏ ਰਾਮ ਦੀ ਭਗਤੀ ਛੱਡ ਕੇ ਰਾਮ ਭਗਤ ਹੀਏ ਆਨ, ਛਾੜ ਦੇਤੈ ਮਨ ਕੋ ਮਾਣ। ਮਾਣ ਹੰਕਾਰ, ਮਨ ਦੇ ਵਿੱਚ ਹੰਕਾਰ ਕਰਨਾ ਹੈ, ਹੇ ਪ੍ਰਾਣੀ, ਹੇ ਇਨਸਾਨ, ਰਮੇ ਹੋਏ RAM ਦੀ ਭਗਤੀ ਨਹੀਂ ਕਰਦਾ, ਉਧਰੋਂ ਤੂੰ ਸੱਖਣਾ ਏ, ਖਾਲੀ ਏ ਨਾਮ ਜਪਣ ਤੋਂ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਹੰਕਾਰ ਨੂੰ ਤੂੰ ਛੱਡ ਦੇ। ਨਾਨਕ ਜਨ ਇਹ ਬਖਿਆਨ। ਗੁਰੂ ਨਾਨਕ ਸਾਹਿਬ, ਦਸ ਗੁਰੂ ਸਾਹਿਬਾਨ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਨੁੱਖਤਾ ਨੂੰ, ਮਾਨਵਤਾ ਨੂੰ, ਸਾਨੂੰ ਸਾਰਿਆਂ ਨੂੰ ਇਹੀ ਉਪਦੇਸ਼ ਬਖਸ਼ਦੇ ਨੇ। ਬਖਿਆਨ ਦਾ ਅਰਥ ਹੁੰਦਾ ਕਹਿਣਾ, ਵਖਿਆਨ ਕਰਨਾ। ਨਾਨਕ ਜਨ ਇਹ ਬਖਿਆਨ ਜਗ ਮਹਿ ਬਿਰਾਜ ਰੇ। ਉਹ ਜੱਗ ਦੇ ਵਿੱਚ ਹੀ ਨੇ ਭਗਤ ਜਨ, ਸੰਤ ਜਨ, ਸਾਧੂ ਜਨ, ਗੁਰਮੁਖ ਜਨ, ਸੰਤ ਜਨ, ਜਿਹੜੇ ਇਹ ਬਖਿਆਨ ਕਰਦੇ ਨੇ, ਭਾਈ ਆਪ ਵੀ ਨਾਮ ਜਪੋ, ਹੋਰਾਂ ਨੂੰ ਵੀ ਜਪਾਵੋ। ਜਿਵੇਂ ਸਤਿਗੁਰਾਂ ਦਾ ਬਚਨ ਆਉਂਦਾ, ਉਪਦੇਸ਼ੰ ਸਮ ਮਿੱਤਰ ਸਤਰ ਭਗਵੰਤ ਭਗਤ ਭਾਵਨੀ। ਉਪਦੇਸ਼ੰ ਉਪਦੇਸ਼, ਸਮ ਬਰੋਬਰ, ਉਪਦੇਸ਼ੰ ਸਮ ਮਿੱਤਰ ਸਤਰ ਭਗਵੰਤ ਭਗਤ ਭਾਵਨੀ। ਭਗਤ ਜਨ, ਗੁਰਮੁਖ ਜਨ, ਸਾਧੂ ਜਨ, ਅਵਤਾਰੀ ਪੁਰਖ, ਪੈਗੰਬਰ ਉਪਦੇਸ਼ ਹਰ ਇੱਕ ਨੂੰ ਇੱਕੋ ਜਿੱਕਣ ਦਿੰਦੇ ਨੇ, ਚਾਹੇ ਉਹਨਾਂ ਦਾ ਮੁਰੀਦ ਹੋਵੇ, ਅਨੁਸਾਰੀ ਹੋਵੇ, ਚਾਹੇ ਉਹਨਾਂ ਦਾ ਵਿਰੋਧੀ ਹੋਵੇ, ਚਾਹੇ ਉਹਨਾਂ ਦਾ ਨਿੰਦਕ ਹੋਵੇ, ਉਹਨੂੰ ਵੀ ਉਪਦੇਸ਼ ਦਿੰਦੇ ਨੇ। ਗੁਰਮੁਖਾਂ ਦੀ ਸ਼੍ਰੇਣੀ ਵਿੱਚ ਇਹ ਮੰਨਿਆ ਗਿਆ ਕਿ ਗੁਰਮੁਖ ਨਾਲ ਕੋਈ ਵਧੀਕੀ ਕਰ ਜਾਵੇ, ਉਹ ਫਿਰ ਵੀ ਉਹਨੂੰ ਉਪਦੇਸ਼ ਦਿੰਦਾ ਹੈ ਕਿ ਭਾਈ ਤੂੰ ਪ੍ਰਭੂ ਦਾ ਜਸ ਕਰ। ਰਾਮ ਭਗਤ ਹੀਏ ਆਨ ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਿਆਨ ਜਗ ਮੈਂ ਬਿਰਾਜ ਰੇ। ਨਾਨਕ ਜਨ ਇਹ ਬਖਿਆਨ, ਖੱਖੇ ਨੂੰ ਕੰਨਾ ਹੋਣ ਕਰਕੇ ਐੜੇ ਦੀ ਆਵਾਜ਼ ਕੱਢੇਗਾ, ਬਖਿਆਨ ਜਗ ਮਹਿ ਵਿਰਾਜ ਰੇ। ਸਤਿਗੁਰੂ ਜੀ ਕਹਿੰਦੇ, ਉਸ ਰਮੇ ਹੋਏ RAM ਦੀ ਭਗਤੀ, ਉਹਦਾ ਚਿੰਤਨ, ਉਹਦਾ ਸਿਮਰਨ ਛੱਡ ਕੇ ਤੂੰ ਮਨ ਦੇ ਅੰਦਰੋਂ ਹੰਕਾਰ ਕੱਢ ਦੇ, ਹੰਕਾਰ ਨੂੰ ਛੱਡ ਦੇ ਤੇ ਪਰਮਾਤਮਾ ਦਾ ਜਸ ਕਰਿਆ ਕਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੈਜਾਵੰਤੀ ਰਾਗ ਦਾ ਇਹ ਚੌਥਾ ਸ਼ਲੋਕ, ਅਖੀਰਲਾ ਬੰਦ। ਆਓ, ਕਥਾ ਦਾ ਸਮਾਂ ਸਮਾਪਤ, ਅਖੀਰਲੇ ਬੰਦ ਨੂੰ ਸਰਵਣ ਕਰੀਏ ਜੀ। ਰਾਮ ਭਗਤ ਹੀਏ ਆਨ, ਛਾੜ ਦੇਤੈ ਮਨ ਕੋ ਮਾਨ। ਨਾਨਕ ਜਨ ਇਹ ਬਖਿਆਨ, ਜਗ ਮਹਿ ਬਿਰਾਜ ਰੇ। ਆਪ ਸਭ ਸੰਗਤਾਂ ਦਾ ਧੰਨਵਾਦ ਹੈ, ਤੁਸਾਂ ਇਕਾਗਰ ਮਨ ਦੇ ਨਾਲ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸਰਵਣ ਕੀਤਾ ਹੈ। ਆਪ ਸਭ ਸੰਗਤਾਂ ਦਾ ਧੰਨਵਾਦ ਹੈ ਅਤੇ ਕੋਟਾਨ ਕੋਟ ਧੰਨਵਾਦ ਹੈ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਸਾਡੇ ਗੁੰਗਿਆਂ ਤੋਂ ਚਾਰ ਸ਼ਬਦ ਕਹਿਲਵਾਏ। ਹੋਈਆਂ ਭੁੱਲਾਂ ਚੁੱਕਾਂ ਦੀ ਸੰਗਤ ਮਾਫੀ ਦੇਵੇ। ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਈਆਂ ਗਲਤੀਆਂ ਦੀ ਮਾਫੀ ਦੇਣ। ਆਓ, ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੇ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।